ਗੁਰਬਾਣੀ ਦੀ ਵਿਚਾਰਧਾਰਾ ਕਹਿੰਦੀ ਹੈ, ਜਿੰਨਾ ਚਿਰ ਗਿਆਨ ਨਹੀਂ ਹੈ ਉਨਾ ਚਿਰ ਧਿਆਨ ਨਹੀਂ ਹੈ। ਗਿਆਨ ਧਿਆਨ, ਗਿਆਨ ਵਿੱਚ ਧਿਆਨ ਲੱਗ ਸਕਦਾ ਹੈ। ਕਿਛ ਕਰਮ ਨਾ ਜਾਣਾ, ਕਿਸੇ ਕਰਮ ਨਾਲ ਇਹਨੂੰ ਨਹੀਂ ਜਾਣਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਤੀਜਾ, ਪੰਜ ਪਦੇ। ਨਾ ਕਾਸ਼ੀ ਮਤ ਉਪਜੈ, ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲੀਐ ਮਤ ਉਪਜੈ ਤਾਂ ਇਹ ਸੋਝੀ ਪਾਏ। ਹਰ ਕੀ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਰਹਾਉ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕੁਛ ਕੁ ਜਿਹੜੇ ਕਾਛੀ ਮੱਤ ਵਾਲੇ ਸੀ, ਉਹਨਾਂ ਦਾ ਇਹ ਵਿਚਾਰ ਸੀ ਕਿ ਜਿਹੜੀ ਮੱਤ ਹੈਗੀ ਆ ਉਹ ਆਕਾਸ਼ ਵਿੱਚ ਧਿਆਨ ਲਾਉਣ ਨਾਲ ਜਾਂ ਆਪਣੇ ਸਰੀਰ ਵਿੱਚ ਧਿਆਨ ਲਾਉਣ ਦੇ ਨਾਲ ਸੱਚ ਦਾ ਗਿਆਨ ਹੋ ਜਾਂਦਾ ਹੈ। ਪਰ ਗੁਰਬਾਣੀ ਦੀ ਵਿਚਾਰਧਾਰਾ ਕਹਿੰਦੀ ਹੈ, ਜਿੰਨਾ ਚਿਰ ਗਿਆਨ ਨਹੀਂ ਹੈ ਉਨਾ ਚਿਰ ਧਿਆਨ ਨਹੀਂ ਹੈ। ਗਿਆਨ ਧਿਆਨ, ਗਿਆਨ ਵਿੱਚ ਧਿਆਨ ਲੱਗ ਸਕਦਾ ਹੈ। ਕਿਛ ਕਰਮ ਨਾ ਜਾਣਾ, ਕਿਸੇ ਕਰਮ ਨਾਲ ਇਹਨੂੰ ਨਹੀਂ ਜਾਣਿਆ ਜਾ ਸਕਦਾ, ਕਿਉਂਕਿ ਜ਼ਮੀਨ ਜਮਾ ਕੇ ਵਿਖੇ ਸਦੀਵ ਕਰਮ ਭਰਮ ਹੈ। ਜਿੰਨੇ ਵੀ ਸੰਸਾਰ ਵਿੱਚ ਆਪਾਂ ਕਰਮ ਕਰਦੇ ਹਾਂ ਸੱਚ ਨੂੰ ਸਮਝਣ ਲਈ, ਉਹ ਸਾਰੇ ਭਰਮ ਹੈਗਾ, ਅਗਿਆਨਤਾ ਪੈਦਾ ਕਰਦੇ ਹਨ। ਇਸ ਵਿਚਾਰ ਨੂੰ ਕੱਟਣ ਲਈ ਸਤਿਗੁਰੂ ਜੀ ਕਹਿੰਦੇ ਹਨ ਕਿ ਕਾਛੀ ਜਿਹੜਾ ਹਿਰਦਾ ਹੈਗਾ, ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲੀਐ ਮਤ ਉਪਜੈ ਤਾਂ ਇਹ ਸੋਝੀ ਪਾਏ। ਕਿ ਕਾਸ਼ੀ ਵਿੱਚੋਂ ਜਿਹੜਾ ਮੱਤ ਪੈਦਾ ਨਹੀਂ ਹੁੰਦੀ, ਤਾਂ ਨਾ ਕਾਸ਼ੀ ਵਿੱਚੋਂ ਮੱਤ ਜਾਂਦੀ ਹੈਗੀ ਆ। ਜਦੋਂ ਸੱਚ ਦਾ ਗਿਆਨ ਮਿਲਦਾ ਹੈ ਤੇ ਉਹਦੇ ਅੰਦਰ ਜਿਹੜੀ ਮੱਤ ਪੈਦਾ ਹੁੰਦੀ ਹੈ, ਗੁਰਮਤਿ ਪੈਦਾ ਹੁੰਦੀ ਹੈ, ਵਿਵੇਕ ਬੁੱਧ ਪੈਦਾ ਹੁੰਦੀ ਹੈ, ਤਾਂ ਉਹਨੂੰ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਕਾਸ਼ੀ ਵਿੱਚ ਮੱਤ ਨਹੀਂ ਪੈਦਾ ਹੁੰਦੀ ਤੇ ਨਾ ਕਾਸ਼ੀ ਵਿੱਚ ਮੱਤ ਜਾਂਦੀ ਹੈਗੀ ਆ। ਮੱਤ ਜਿਹੜੀ ਸੱਚ ਦੇ ਗਿਆਨ ਨਾਲ ਪੈਦਾ ਹੁੰਦੀ ਹੈ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, Gurmukhi ਅਕਥ ਕਹਾਣੀ। ਗੁਰਬਾਣੀ ਦੇ ਸ਼ਬਦ ਦੀ ਉਪਦੇਸ਼ ਦੀ ਵਿਚਾਰ ਕਰਦੇ ਹਾਂ, ਉਹਦੇ ਵਿੱਚ ਜਿਹੜੀ ਸੱਚ ਦੀ ਸਮਝ ਆਉਂਦੀ ਹੈਗੀ ਆ, ਉਹਦੇ ਨਾਲ ਸੋਝੀ ਹੁੰਦੀ ਹੈ। ਜੇ ਸ਼ਬਦ ਨਹੀਂ ਹੈ, ਜੈ ਗਿਆਨ ਤੈ ਧਰਮ ਹੈ। ਜੇ ਇਸ ਵੀ ਆਪਾਂ ਧਰਮ ਨੂੰ ਪੜ੍ਹ ਰਹੇ ਹਾਂ, ਜੇ ਉਹਦੇ ਵਿੱਚੋਂ ਆਪਣੇ ਮੂਲ ਦਾ ਗਿਆਨ ਮਿਲ ਰਿਹਾ ਹੈ, ਸੱਚ ਦਾ ਗਿਆਨ ਮਿਲ ਰਿਹਾ ਹੈ, ਤਾਂ ਧਰਮ ਹੈਗਾ। ਗਿਆਨਹੀਣ ਅਗਿਆਨ ਪੂਜਾ, ਅੰਧ ਵਰਤਾਓ ਭਾਉ ਦੂਜਾ। ਜੇ ਵਿੱਚ ਗਿਆਨ ਹੀ ਨਹੀਂ ਹੈਗਾ ਸ਼ਬਦਾਂ ਦੇ ਵਿੱਚ, ਗਿਆਨਹੀਣ ਪੂਜਾ ਜਿਹੜੀ ਹੈਗੀ ਆ, ਉਹ ਉਹਦੇ 'ਚੋਂ ਫਾਇਦਾ ਨਹੀਂ ਹੋਣ ਵਾਲਾ। ਅੰਧ ਵਰਤਾਓ ਭਾਉ ਦੂਜਾ, ਅੰਧਿਆਂ ਦਾ ਉਹ ਵਰਤਾਰਾ ਹੈਗਾ ਤੇ ਉਹ ਦੂਜੇ ਭਾਅ ਦੀਆਂ ਗੱਲਾਂ ਹੈ। ਦੂਜੇ ਭਾਅ ਮਤਲਬ ਮਾਇਆ ਦੀਆਂ ਕਲਪਨਾ ਦੀਆਂ, ਇਮੈਜੀਨੇਸ਼ਨ ਦੀਆਂ ਗੱਲਾਂ ਹਨ। ਹਰ ਕੀ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਮਨ ਨੂੰ ਸੰਬੋਧਨ ਕਰਕੇ ਕਿਹਾ ਹੈਗਾ ਕਿ ਤੂੰ ਹਰ ਦੀ ਕਥਾ ਸੁਣ। ਕਹਿੰਦੇ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਜਿਹੜਾ ਆਪਣਾ ਮੂਲ ਹੈ, ਕਹਿੰਦੇ ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪਵਨ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹਰ ਹੈਗਾ ਆਪਣਾ ਜਿਹੜਾ ਮੂਲ ਹੈਗਾ, ਉਹਦੀ ਕਹਿੰਦੇ ਕਥਾ ਤੂੰ ਸੁਣ, ਮਨ ਨੂੰ ਕਿਹਾ ਹੈਗਾ। ਸ਼ਬਦ ਮਨ ਵਸ ਆਏ। ਜਿਹੜਾ ਉਹਦੇ ਵਿੱਚ ਗਿਆਨ ਹੈਗਾ, ਜਿਹੜਾ ਉਹਦਾ ਉਪਦੇਸ਼ ਹੈਗਾ, ਉਹ ਕਥਾ ਨੂੰ ਸੁਣਾਂਗੇ ਤਾਂ ਜਿਹੜਾ ਉਪਦੇਸ਼ ਹੈ ਉਹ ਹਿਰਦੇ ਵਿੱਚ ਵਸ ਜਾਊਗਾ, ਕਿਉਂਕਿ ਉਹ ਸੱਚ ਦਾ ਗਿਆਨ ਹੈਗਾ। ਸੱਚ ਦਾ ਗਿਆਨ ਜਿਹੜਾ ਹੈਗਾ ਉਹ ਹਿਰਦੇ ਵਿੱਚ, ਆਕਾਸ਼ ਵਿੱਚ, ਜਿੱਥੇ ਆਪਣਾ ਮੂਲ ਹੈ, ਉੱਥੇ ਤੱਕ ਪਹੁੰਚ ਜਾਂਦਾ ਹੈਗਾ। ਉਹਦੇ ਤੋਂ ਸਮਝ ਮਿਲਦੀ ਹੈ ਉਹਨੂੰ, ਉਹਦੇ ਨਾਲ ਧਿਆਨ ਉਹਦਾ ਜੁੜ ਜਾਂਦਾ ਹੈਗਾ। ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਜਾਏ। ਕਹਿੰਦੇ ਇਹਦੇ ਨਾਲ ਕੀ ਹੋਊਗਾ, ਤੇਰੀ ਮੱਤ ਜਿਹੜੀ ਉਹ ਥਿਰ ਹੋ ਜਾਊਗੀ ਆ, ਭਾਵ ਤੂੰ ਸੱਚ ਅਨੁਸਾਰ ਹੀ ਹੋ ਜਾਊਗਾ। ਤਾਂ ਭਰਮ ਵਿੱਚੋਂ ਜਾਏ, ਤੇਰੇ ਅੰਦਰੋਂ ਜਿਹੜਾ ਭਰਮ ਹੈਗਾ ਫੇਰ ਖਤਮ ਹੋ ਸਕਦਾ ਹੈ ਜੇ ਤੂੰ ਹਰ ਕੀ ਕਥਾ ਸੁਣੇ। ਤੇ ਹਰ ਕੀ ਕਥਾ ਦੇ ਸੁਣਨ ਨਾਲ ਜਿਹੜਾ ਕਿ ਮਨ ਹੈਗਾ ਉਹ ਹੌਲੀ ਹੌਲੀ ਉਹ ਪਤੀਜਦਾ ਜਾਂਦਾ ਹੈ ਤੇ ਉਹ ਟਿਕ ਜਾਂਦਾ ਹੈਗਾ। ਜਦੋਂ ਟਿਕ ਜਾਂਦਾ ਹੈ, ਫਿਰ ਜਦੋਂ ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਉਹਦੇ ਵਿੱਚੋਂ ਸਮਝ ਆਉਂਦੀ ਹੈ। ਰਹਾਉ। ਹਰ ਚਰਨ ਹਿਰਦੇ ਵਸਾਏ ਤੂੰ ਕਿਲਵਿਖ ਹੋਵੈ ਨਾਸ, ਪੰਚ ਭੂ ਆਤਮਾ ਵਸ ਕਰੇ ਤਾਂ ਤੀਰਥ ਕਰੇ ਨਿਵਾਸ। ਹਰ ਚਰਨ ਹਿਰਦੇ ਵਸਾਏ ਤੂੰ, ਕਹਿੰਦੇ ਜਿਹੜੇ ਹਰ ਦੇ ਚਰਨ ਆ, ਜੇ ਤੂੰ ਹਿਰਦੇ ਵਿੱਚ ਵਸਾ ਲਵੇਂ ਤਾਂ ਤੇਰੇ ਜਿਹੜੇ ਕਿਲਵਿਖ ਆ ਉਹਨਾਂ ਦਾ ਨਾਸ ਹੋ ਸਕਦਾ ਹੈ, ਉਹ ਖਤਮ ਹੋ ਸਕਦੇ ਹਨ। ਹਰ ਚਰਨ ਜਿਹੜਾ ਹੈਗਾ, ਚਰਨਾਂ ਦਾ ਮਤਲਬ ਪੈਰ ਨਹੀਂ ਹੁੰਦਾ। ਜਿਹੜਾ ਅਕਾਲ ਮੂਰਤ ਹੈ ਉਹਦੀ ਕੋਈ ਮੂਰਤ ਨਹੀਂ ਹੈ, ਉਹਦੇ ਜਿਹੜੇ ਚਰਨ ਹੈ, ਉਹਦੇ ਜਿਹੜੇ ਗੁਣ ਆ ਉਹਨਾਂ ਨੂੰ ਚਰਨ ਕਿਹਾ ਗਿਆ ਹੈ। ਇਸ ਕਰਕੇ ਆਪਾਂ ਨੂੰ ਗੁਰਬਾਣੀ ਵਿੱਚ ਜਿਹੜਾ ਸ਼ਬਦ ਭੇਦ ਹੈਗਾ ਸਮਝਣਾ ਪਵੇਗਾ। ਚਰਨ ਜਿਹੜੇ ਹੁੰਦੇ ਆ ਉਹ ਆਪਣੇ ਮੂਲ ਦੇ ਗੁਣਾਂ ਨੂੰ ਕਿਹਾ ਗਿਆ। ਉਹਦੇ ਜਿਹੜੇ ਗੁਣਾਂ ਨੂੰ ਤੂੰ ਹਿਰਦੇ ਵਿੱਚ ਵਸਾ ਲਵੇਂ ਤਾਂ ਜਿਹੜੀਆਂ ਕਲਪਨਾਵਾਂ ਤੇਰੀਆਂ ਹੈਗੀਆਂ, ਕਿਲਵਿਖ ਹੁੰਦੇ ਆ ਜਿਹੜੇ ਮਾਇਆ ਦੀਆਂ ਇੱਛਾਵਾਂ ਜਿੰਨੀਆਂ ਵੀ ਹੈਗੀਆਂ, ਕਿਲਵਿਖ ਹੈਗੇ, ਅੰਦਰ ਇੱਛਾਵਾਂ ਗੱਡੀਆਂ ਹੋਈਆਂ ਹਨ, ਜਿਵੇਂ ਕਿੱਲ ਗੱਡੇ ਹੁੰਦੇ ਹਨ, ਉਹ ਇੱਛਾ ਨੂੰ ਛੱਡਦਾ ਹੀ ਨਹੀਂ। ਜਿਵੇਂ ਬੱਚੇ ਨੂੰ ਕੋਈ ਚੀਜ਼ ਫੜਾ ਦਈਏ, ਉਹ ਤਿੱਖੀ ਚੀਜ਼, ਤਾਂ ਉਹ ਉਹਨੂੰ ਲੈਣ ਦੀ ਕੋਸ਼ਿਸ਼ ਕਰੀਏ ਪਰ ਉਹ ਛੱਡਦਾ ਨਹੀਂ ਹੈ, ਭਾਵੇਂ ਉਹਦਾ ਨੁਕਸਾਨ ਹੋ ਜਾਏ। ਇਸੇ ਤਰ੍ਹਾਂ ਜਿਹੜੇ ਕਿਲਵਿਖ ਹੈਗੇ, ਮਾਇਆ ਦੇ ਕਿੱਲ ਕਹਿ ਲਓ, ਕਿੱਲ ਵਿਖ, ਵਿਖ ਮੈਨੇ ਮਾਇਆ, ਕਿੱਲ ਜਿਵੇਂ ਕਿੱਲ ਹੈਗਾ, ਅਤੇ ਉਹ ਜਿਹੜੀਆਂ ਇੱਛਾਵਾਂ ਹੈਗੀਆਂ, ਕਲਪਨਾ ਦੀਆਂ ਇੱਛਾਵਾਂ ਹੈਗੀਆਂ, ਉਹ ਅੰਦਰ ਗੱਡੀਆਂ ਹੋਈਆਂ, ਉਹਨਾਂ ਨੂੰ ਛੱਡਦਾ ਨਹੀਂ ਹੈਗਾ। ਪਰ ਜੇ ਇਹ ਸੱਚ ਦੇ ਗਿਆਨ ਨੂੰ ਹਿਰਦੇ ਵਿੱਚ ਵਸਾ ਲਵੇ ਤਾਂ ਉਹਨਾਂ ਦਾ ਨਾਸ ਹੋ ਸਕਦਾ ਹੈ। ਪੰਚ ਭੂ ਆਤਮਾ ਵਸ ਕਰੇ ਤਾਂ ਆਤਮ ਤੀਰਥ ਕਰੇ ਨਿਵਾਸ। ਫਿਰ ਕੀ ਹੁੰਦਾ ਹੈ, ਜਿਹੜੀ ਪੰਚ ਭੂ ਆਤਮਾ ਹੈਗੀ ਹੈ, ਜਿਹੜੀ ਆਤਮਾ ਹੈਗੀ ਇਹ ਕੰਟਰੋਲ ਕਰ ਰਹੀ ਹੈ ਸਰੀਰ ਸਾਰੇ ਨੂੰ, ਉਹ ਵਸ ਵਿੱਚ ਆ ਜਾਂਦੀ ਹੈ ਤਾਂ ਤੀਰਥ ਕਰੇ ਨਿਵਾਸ। ਹੁਣ ਤੀਰਥ ਜਿਹੜਾ ਹਿਰਦਾ, ਫਿਰ ਉਹ ਹਿਰਦੇ ਵਿੱਚ ਵਸ ਜਾਂਦੀ ਹੈ। ਆਤਮਾ ਵਾਸਦੇਵਸਿਆ ਜੇ ਕੋ ਜਾਣੇ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਹੁਣ ਆਤਮਾ ਦਾ ਜਿਹੜਾ ਵਾਸ ਹੈਗਾ, ਉਹ ਜਿਹੜਾ ਆਪਣਾ ਹਿਰਦਾ ਵਾਸਦੇਵਸਿਆ ਹੈਗਾ, ਉਹਦੇ ਵਿੱਚ ਉਹ ਵਸ ਜਾਵੇ, ਵਸ ਜਾਂਦੀ ਹੈ। ਜਿਹਨੂੰ ਗਿਆਨ ਹੋਊਗਾ ਉਹ ਉੱਥੇ ਹਿਰਦੇ ਵਿੱਚ ਜਿਹੜੀ ਆਪਣੀ ਆਤਮਾ ਨੂੰ ਵਸਾ ਸਕਦਾ ਹੈਗਾ। ਅਤੇ ਉਹ ਜਦੋਂ ਵਸਾ ਲੈਂਦਾ ਹੈਗਾ ਅਤੇ ਇਸ ਭੇਦ ਨੂੰ ਜਿਹੜਾ ਜਾਣ ਲੈਂਦਾ ਹੈ, ਆਤਮਾ ਵਾਸਦੇਵਸਿਆ ਜੇ ਕੋ ਜਾਣੇ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਨਾਨਕ ਜੀ ਕਹਿੰਦੇ ਅਸੀਂ ਤਾਂ ਉਹਦੇ ਦਾਸ ਹਨ, ਉਹ ਫਿਰ ਨਿਰੰਜਨ ਦੇਵ ਆਪ ਹੀ ਬਣ ਜਾਂਦਾ ਹੈ। ਜਿਹਦੀ ਆਤਮਾ, ਜਿਹੜਾ ਆਤਮਾ ਨੂੰ ਵਸ ਕਰ ਲੈਂਦਾ ਹੈ। ਹੁਣ ਆਤਮਾ ਨੂੰ ਵਸ ਕਰ ਲੈਂਦਾ ਕਹਿ ਲਓ, ਬੁੱਧੀ ਨੂੰ ਵਸ ਕਰ ਲੈਂਦਾ ਕਹਿ ਲਓ, ਮਨ ਜੀਤੇ ਜਗ ਜੀਤ ਕਹਿ ਲਓ, ਇਹ ਤਿੰਨੇ ਹੀ ਦੀਆਂ ਗੱਲਾਂ ਇੱਕੋ ਹੀ ਗੱਲ ਨੂੰ ਸਪਸ਼ਟ ਕਰਨ ਲਈ ਕਹੀਆਂ ਗਈਆਂ ਹਨ। ਜਿਵੇਂ ਭਗਤ ਕਬੀਰ ਜੀ ਦਾ ਵੀ ਬਚਨ ਹੈ, ਬੁੱਧ ਬਦਲੀ ਸਿੱਧੀ ਪਾਈ। ਜਦੋਂ ਬੁੱਧ ਬਦਲਦੀ ਹੈਗੀ ਫਿਰ ਸੋਝੀ ਆਉਂਦੀ ਹੈ। ਪਹਿਲਾਂ ਸੰਸਾਰੀ ਬੁੱਧੀ ਹੁੰਦੀ ਹੈ, ਆਪਣੇ ਕੋਲ ਸੰਸਾਰੀ ਗਿਆਨ ਹੁੰਦਾ ਹੈਗਾ, ਆਪਣਾ ਧਿਆਨ ਬਾਹਰ ਮੁਖੀ ਹੁੰਦਾ ਹੈ। ਆਪਾਂ ਗੁਰਬਾਣੀ ਦੀ ਜਿਹੜੀ ਵਿਚਾਰ ਕਰਦੇ ਹੁਣ ਉਹ ਜਿਹੜੀ ਬਾਹਰ ਵਾਲੀ ਐਨਕ ਹੁੰਦੀ ਉਹਦੇ ਨਾਲ ਕਰਦੇ ਹਾਂ। ਪਰ ਜਦੋਂ ਆਪਣਾ ਕੋਲ ਧਿਆਨ ਅੰਤਰਮੁਖੀ ਹੁੰਦਾ ਹੈ, ਗੁਰਬਾਣੀ ਦਾ ਉਪਦੇਸ਼ ਜਿਹੜੇ ਹਰ ਕੇ ਚਰਨ ਹਿਰਦੇ ਵਸ ਜਾਂਦੇ ਹਨ, ਅਤੇ ਫਿਰ ਉਹ ਜਿਹੜੀ ਐਨਕ ਜਿਹੜੀ ਹੈਗੀ ਆ ਬੁੱਧ ਬਦਲੀ ਸਿੱਧ ਪਾਈ, ਉਹ ਵਾਲੀ ਐਨਕ ਨਾਲ ਜਦੋਂ ਗੁਰਬਾਣੀ ਦੀ ਵਿਚਾਰ ਕਰਦਾ ਫਿਰ ਵਿੱਚੋਂ ਮੱਖਣ ਮਿਲਦਾ ਹੈ, ਫਿਰ ਵਿੱਚੋਂ ਸੱਚ ਦੀ ਸਮਝ ਆਉਂਦੀ ਹੈ। ਉਹ ਸੱਚ ਦੀ ਸਮਝ ਨਾਲ ਫਿਰ ਪੰਚ ਭੂ ਆਤਮਾ ਵਸ ਕਰੇ, ਉਹਨੂੰ ਆਤਮਾ ਨੂੰ ਆਪਣੇ ਵਸ ਵਿੱਚ ਕਰ ਲੈਂਦਾ, ਆਪਣੀ ਬੁੱਧੀ ਨੂੰ ਕੰਟਰੋਲ ਵਿੱਚ ਕਰ ਲੈਂਦਾ, ਤਾਂ ਤੀਰਥ ਕਰੇ ਨਿਵਾਸ। ਫਿਰ ਜਿਹੜਾ ਹੈਗਾ ਇਹਦਾ ਧਿਆਨ ਹੈਗਾ ਉਹ ਤੀਰਥ 'ਤੇ ਨਿਵਾਸ ਕਰਦਾ ਹੈਗਾ। ਹੁਣ ਤੀਰਥ ਦੀ ਵੀ ਵਿਆਖਿਆ ਗੁਰਬਾਣੀ ਵਿੱਚ ਆਈ, ਕਹਿੰਦੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੇ ਗਿਆਨ ਹੈ। ਕਹਿੰਦੇ ਤੀਰਥ ਜੇ ਨਹਾਉਣ ਜਾਣਾ ਹੈਗਾ ਤਾਂ ਤੀਰਥ ਨਾਮ ਨੂੰ ਕਿਹਾ ਗਿਆ, ਆਪਣੇ ਹਿਰਦੇ ਵਿੱਚ ਜਿਹੜਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਹੁਣ ਜਿਹਦਾ ਦੇਹੀ ਵਿੱਚ ਵਿਸਰਾਮ ਹੈਗਾ ਉੱਥੇ ਜਿਹੜਾ ਆਪਣਾ ਧਿਆਨ ਲਾਉਣਾ ਹੈਗਾ, ਉੱਥੇ ਸ਼ਬਦ ਦੀ ਵਿਚਾਰ ਕਰਨੀ ਹੈਗੀ ਆ, ਅਤੇ ਉਹ ਸ਼ਬਦ ਦੀ ਵਿਚਾਰ ਵਿੱਚੋਂ ਸੱਚ ਦੀ ਸਮਝ ਆਉਣੀ ਹੈਗੀ ਆ। ਹੁਣ ਉਸ ਸਮਝ ਦੇ ਨਾਲ ਜਿਹੜੀ ਇਹ ਬੁੱਧ ਬਦਲਦੀ ਆ, ਫਿਰ ਬੁੱਧੀ ਬਦਲੀ ਸਿੱਧ ਪਾਈ ਹੁੰਦੀ ਆ। ਨਹੀਂ ਤਾਂ ਪਹਿਲੀ ਕੁਰੂਪ ਕੁਜਾਤ ਕੁਲੱਖਣੀ ਹੁੰਦੀ ਹੈਗੀ ਹੈ, ਕਿਉਂਕਿ ਜਿਹੜਾ ਸੰਸਾਰੀ ਗਿਆਨ ਹੈਗਾ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਉਹਦੇ ਨਾਲ ਤਾਂ ਸਗੋਂ ਕਿ ਜਿਹੜਾ ਦੀਪ ਹੈਗਾ ਆਪਣੀ ਜਿਹੜੀ ਸੋਚਣ ਸ਼ਕਤੀ ਉਹ ਮਲੀਨ ਹੁੰਦੀ ਹੈ। ਪਰ ਜਦੋਂ ਇਹ ਹਰ ਚਰਨ ਹਿਰਦੇ ਵਸਾਏ ਤੋਂ ਜਿਹੜੇ ਹਰ ਦੇ ਚਰਨ ਹਰ ਦੇ ਗੁਣ ਹੈਗੇ ਆ, ਇੱਕ ਦੇ ਜਿਹੜੇ 8 ਗੁਣ ਹੈ ਉਹਨਾਂ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਤਾਂ ਇਹ ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾਂ ਮੈਂ ਅਕੁਲ ਮਹਾਨਿਧੀ ਰਾਇਆ, ਇਹ ਮਹਾਨਿਧੀ ਰਾਇਆ ਖਜ਼ਾਨਾ ਇਹਨੂੰ ਮਿਲ ਜਾਂਦਾ ਹੈ, ਖਜ਼ਾਨੇ ਦੀ ਸਮਝ ਆ ਜਾਂਦੀ ਹੈ। ਮਨਮੁਖ ਇਹ ਮਨ ਮੁਗਧ ਹੈ, ਸੋਝੀ ਕਿਛੂ ਨ ਪਾਏ, ਹਰ ਕਾ ਨਾਮ ਨ ਬੁਝਈ, ਅੰਤ ਗਿਆ ਪਛੋਤਾਏ। ਜਿਹੜਾ ਮਨਮੁਖ ਹੈਗਾ ਉਹਦਾ ਜਿਹੜਾ ਮਨ ਹੁੰਦਾ ਅਗਿਆਨੀ ਹੁੰਦਾ ਹੈ, ਕੋਈ ਸਮਝ ਨਹੀਂ ਹੁੰਦੀ ਸੱਚ ਬਾਰੇ, ਸੱਚ ਦੀ ਜਾਣਕਾਰੀ ਨਹੀਂ ਹੁੰਦੀ, ਉਹ ਆਪਣੇ ਆਪ ਨੂੰ ਸਰੀਰ ਹੀ ਸਮਝਦਾ ਹੈ, ਇਸ ਕਰਕੇ ਦੂਸਰਿਆਂ ਨੂੰ ਵੀ ਸਰੀਰ ਸਮਝਦਾ ਹੈ, ਸਾਰਾ ਕੁਝ ਜੋ ਕੁਝ ਦਿਸਦਾ ਉਹਨੂੰ ਸੱਚ ਸਮਝਦਾ ਹੈ। ਹਰ ਕਾ ਨਾਮ ਨਾ ਬੁੱਝਈ, ਅੰਤ ਗਿਆ ਪਛੋਤਾਏ। ਹਰ ਕਾ ਨਾਮ ਕੀ ਆ? ਹਰ ਕਾ ਨਾਮ ਮਤਲਬ ਆਪਣੇ ਮੂਲ ਦਾ ਗਿਆਨ ਨੂੰ ਬੁੱਝਦਾ ਨਹੀਂ ਹੈ, ਨਾ ਬੁੱਝਣ ਕਰਕੇ ਅੰਤ ਗਿਆ ਪਛੋਤਾਏ, ਇਸ ਅਖੀਰ ਵਿੱਚ ਪਛਤਾ ਕੇ ਹੀ ਚਲੇ ਜਾਂਦਾ ਹੈਗਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਿਆ ਚਿੱਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਹੁਣ ਲਾਹਾ ਲੈਣ ਆਇਆ ਸੀ, ਪਰ ਮਾਇਆ ਦੀਆਂ ਇੱਛਾਵਾਂ ਪਿੱਛੇ ਲੱਗਣ ਕਰਕੇ ਇਹ ਜਿਹੜਾ ਸਮਾਂ ਅਜਾਈਂ ਗਵਾ ਲਿਆ, ਅਤੇ ਇਸ ਕਰਕੇ ਜਦੋਂ ਆਖਰੀ ਸਮਾਂ ਆਉਂਦਾ ਹੈ ਫੇਰ ਪਛਤਾਉਂਦਾ ਹੈ। ਇਸ ਕਰਕੇ ਜਿੰਨਾ ਜਲਦੀ ਹੋ ਸਕੇ ਸੱਚ ਨੂੰ ਸਮਝਣ ਵਿੱਚ ਧਿਆਨ ਲਾਉਣਾ ਚਾਹੀਦਾ ਹੈ, ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਬਾਕੀ ਕੰਮ ਤਾਂ ਹੁੰਦੇ ਹੀ ਰਹਿਣੇ ਹਨ। ਏ ਮਨ ਕਾਛੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ, 68 ਤੀਰਥ ਤਿਸ ਸੰਗ ਰਹੈ ਜਿਨ ਹਰ ਹਿਰਦੇ ਰਹਿਆ ਸਮਾਏ। ਆਪਣੇ ਮਨ ਨੂੰ ਸੰਬੋਧਨ ਕਰਕੇ ਕਿਹਾ ਕਿ ਜਿਹੜਾ ਕਾਛੀ ਜਿਹੜਾ ਹਿਰਦਾ ਹੈਗਾ, ਇੱਥੇ ਸਾਰੇ ਤੀਰਥ ਹੈਗੇ ਆ। ਹਿਰਦੇ ਵਿੱਚ ਜਦੋਂ ਸੱਚ ਦਾ ਗਿਆਨ ਸਪਰਸ਼ ਕਰਦਾ ਹੈ ਤਾਂ ਉਹ ਬੁਝਾ ਦਿੰਦਾ ਹੈ ਕਿ ਜਿਹੜਾ ਸੱਚ ਹੈਗਾ, ਅੰਤਰੀ ਕੁਹਟਾ ਅੰਮ੍ਰਿਤ ਭਰਿਆ ਸ਼ਬਦ ਕਾਢ ਪੀਏ ਪਨਹਾਰੀ, ਕਿ ਤੇਰੇ ਅੰਦਰ ਜਿਹੜਾ ਸੱਚ ਦੇ ਗਿਆਨ ਦਾ ਖੂਹ ਹੈਗਾ ਤੇ ਤੂੰ ਉਹਨੂੰ ਸ਼ਬਦ ਦੀ ਵਿਚਾਰ ਕਰ ਕਰਕੇ ਉਹਨੂੰ ਉਹਦੇ ਵਿੱਚੋਂ ਤੂੰ ਅੰਮ੍ਰਿਤ ਨੂੰ ਪੀ ਸਕਦਾ ਹੈ ਤੇ ਇਸ ਤਰ੍ਹਾਂ ਆਪਣਾ ਜਿਹੜਾ ਹੈਗਾ ਅਗਿਆਨਤਾ ਨੂੰ ਦੂਰ ਕਰ ਸਕਦਾ ਹੈ। ਇਸ ਕਰਕੇ ਜਿਹੜਾ ਤੇਰਾ ਹਿਰਦਾ ਇਹੋ ਹੀ ਕਾਛੀ ਹੈਗਾ ਤੇ ਇਹਦੀ ਜਿਹੜੀ ਸੱਚ ਦੇ ਗਿਆਨ ਨਾਲ ਸਮਝ ਪੈਂਦੀ ਹੈ। 68 ਤੀਰਥ ਤਿਸ ਸੰਗ ਰਹੈ ਜਿਨ ਹਰ ਹਿਰਦੇ ਰਿਆ ਸਮਾਈ। ਕਹਿੰਦੇ 68 ਤੀਰਥ ਜਿਹੜੇ ਬਾਹਰ ਬਣੇ ਹੈਗੇ ਆ ਉਹਦੇ ਨਾਲ ਰਹਿੰਦੇ ਹਨ। ਹੁਣ 68 ਤੀਰਥ ਜਿਹੜੇ ਬਾਹਰ ਹਨ ਉਹਨਾਂ ਦੀ ਗੱਲ ਨਹੀਂ ਹੈਗੀ ਇੱਥੇ। ਇੱਥੇ 68 ਹੀ ਹੈ, ਭਾਵ ਉਹਨੂੰ ਅੱਠਾਂ ਨਾਲ ਸੰਧੀ ਹੁੰਦੀ ਹੈ ਜਾਂ ਅੱਠਾਂ ਦੀ ਨਾਲ ਉਹਦੀ ਗੰਢ ਪੈ ਜਾਂਦੀ ਜਾਂ ਉਹਨੂੰ ਅੱਠਾਂ ਦੀ ਸਮਝ ਹੁੰਦੀ ਹੈ। ਤੇ ਜਿਹਨੂੰ ਸਮਝ ਆਇਆ ਤਾਂ ਉਹਦੇ ਨਾਲ ਹੀ ਹੈਗਾ। ਜੇ ਕਿਸੇ ਕੋਲ ਕੋਈ ਡਾਕਟਰੀ ਦਾ ਗਿਆਨ ਆ ਤਾਂ ਉਹਦੇ ਨਾਲ। ਇਸੇ ਤਰ੍ਹਾਂ ਜਿਹਨੂੰ ਸੱਚ ਦੇ ਗਿਆਨ ਦੀ, ਸੱਚ ਦੇ ਗੁਣਾਂ ਦੀ ਸਮਝ ਦਾ ਗੁਣ ਜੇ ਉਹਨੂੰ ਸਮਝ ਆ ਗਈ ਤਾਂ ਉਹ ਗੁਣ ਜਿਹੜੇ ਨਾਲ ਹੀ ਹੈਗੇ ਆ। ਪਰ ਸਮਝ ਉਹਨੂੰ ਆਉਂਦੀ ਹੈ, ਕਹਿੰਦੇ ਜਿਨ ਹਰ ਹਿਰਦੇ ਰਹਿਆ ਸਮਾਏ, ਜਿਹਦੇ ਹਿਰਦੇ ਵਿੱਚ ਸੱਚ ਸਮਾ ਜਾਂਦਾ ਹੈ ਉਹਨੂੰ ਇਹ 68 ਤੀਰਥਾਂ ਦੀ ਸਮਝ ਆਉਂਦੀ ਹੈ। ਉਹਦੇ 68 ਤੀਰਥ ਸੰਗ ਵਸਦੇ ਹਨ, ਕਿਉਂਕਿ ਜਿਹੜੇ ਬਾਹਰਲੇ ਤੀਰਥ ਆ ਉਹ ਤਾਂ ਪਿੰਡਾ ਧੋਣ ਦੇ ਕੰਮ ਆਉਂਦੇ ਹਨ, ਪਰ ਜਦੋਂ ਮਨ ਨੂੰ ਨਵਾਉਣਾ ਹੈ, ਮਨ ਦਾ ਇਸ਼ਨਾਨ ਕਰਨਾ ਹੈ, Gurmukhi ਨਾਮ ਦਾਨ ਇਸ਼ਨਾਨ, ਜਿਹੜੇ ਗੁਰਮੁਖ ਹੁੰਦੇ ਹਨ ਉਹਨਾਂ ਦਾ ਜਿਹੜਾ ਇਸ਼ਨਾਨ ਹੈ ਨਾਮ ਵਿੱਚ ਹੀ ਇਸ਼ਨਾਨ ਹੈ, ਨਾਮ ਦਾ ਹੀ ਦਾਨ ਹੈਗਾ। ਤੇ ਇਸ ਤਰ੍ਹਾਂ ਉਹਨਾਂ ਦੇ ਜਿਹੜੇ 68 ਤੀਰਥ ਉਹ ਹਿਰਦੇ ਵਿੱਚ ਹੁੰਦੇ ਆ, ਅੰਦਰ ਹੁੰਦੇ ਆ, ਉੱਥੇ ਸ਼ਬਦੀ ਵਿਚਾਰ ਕਰਦੇ ਹਨ, ਉੱਥੇ ਸ਼ਬਦ ਉਹਨਾਂ ਨੂੰ ਸਪਰਸ਼ ਕਰਦਾ ਹੈ, ਧੁਰ ਕੀ ਬਾਣੀ ਉਹਨਾਂ ਨੂੰ ਸੁਣਾਈ ਦਿੰਦੀ ਹੈ। ਇਸ ਤਰ੍ਹਾਂ ਤਾਂ ਉਹਨਾਂ ਦੇ 68 ਤੀਰਥ ਨਾਲ ਵਸਦੇ ਹੈਗੇ। ਨਾਨਕ ਸਤਿਗੁਰ ਮਿਲੀਐ ਹੁਕਮ ਬੁਝਿਆ ਏਕ ਵਸਿਆ ਮਨ ਆਏ, ਜੋ ਤੁਧ ਭਾਵੈ ਸਭ ਸੱਚ ਹੈ ਸੱਚੇ ਰਹੇ ਸਮਾਏ। ਨਾਨਕ ਜੀ ਕਹਿੰਦੇ ਹਨ ਸੱਚ ਦਾ ਗਿਆਨ ਜਿਹਨੂੰ ਮਿਲ ਜਾਂਦਾ ਹੈ, ਸਤਿਗੁਰ ਮਿਲੀਐ, ਸੱਚ ਦਾ ਗਿਆਨ ਉਹਨੂੰ ਮਿਲਿਆ ਹੈ, ਹੁਕਮ ਬੁੱਝਿਆ, ਉਹਨੇ ਹੁਕਮ ਨੂੰ ਬੁੱਝਿਆ ਹੈ, ਤਾਂ ਜਿਹੜਾ ਇੱਕ ਹੈਗਾ ਵਸਿਆ ਮਨ ਆਏ, ਜਿਹੜਾ ਸ਼ਬਦ ਹੈਗਾ, ਜਿਹੜਾ ਹੁਕਮ ਹੈ ਉਹਦੇ ਹਿਰਦੇ ਵਿੱਚ ਵਸ ਜਾਂਦਾ ਹੈ, ਤਾਂ ਉਹਨੂੰ ਸਤਿਗੁਰ ਮਿਲਿਆ ਹੈ, ਤਾਂ ਉਹਨੂੰ ਸੱਚ ਦਾ ਗਿਆਨ ਵੀ ਮਿਲਿਆ ਹੈ ਤੇ ਉਹਨੇ ਹੁਕਮ ਨੂੰ ਬੁੱਝਿਆ ਹੈ। ਹੁਕਮ ਬੂਝ ਪਰਮ ਪਦ ਪਾਈ, ਭਾਵ ਜਿਹੜਾ ਹੁਕਮ ਨੂੰ ਬੁੱਝਦਾ ਹੈ ਸੱਚ ਦਾ ਗਿਆਨ ਉਹਨੂੰ ਮਿਲਦਾ ਹੈ ਤੇ ਉਹਦੇ ਹੀ ਅੰਦਰ ਜਿਹੜਾ ਸ਼ਬਦ ਸਪਰਸ਼ ਕਰਦਾ ਹੈ ਉਹਨੂੰ ਹੀ ਧੁਰ ਕੀ ਬਾਣੀ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਸੁਣਾਈ ਦਿੰਦੀ ਹੈ। ਜੋ ਤੁਧ ਭਾਵੈ ਸਭ ਸੱਚ ਹੈ, ਫਿਰ ਉਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ ਕਿ ਜੋ ਸਭ ਕੁਛ ਹੈ ਉਹ ਸੱਚ ਹੈ। ਸੱਚੇ ਰਹੇ ਸਮਾਈ, ਤੇ ਸਾਰੇ ਸੱਚ ਵਿੱਚ ਹੀ ਸਮਾਏ ਹੋਏ ਹਨ। ਭਵ ਸਾਗਰ ਸੁਖ ਸਾਗਰ ਮਾਹੇ, ਜਿਹੜਾ ਭਵ ਸਾਗਰ ਹੈ ਉਹ ਸੁਖ ਸਾਗਰ ਦੇ ਅੰਦਰ ਹੀ ਹੈ। ਇਸ ਤਰ੍ਹਾਂ ਉਹਨੂੰ ਸਮਝ ਆ ਜਾਂਦੀ ਕਿ ਹੁਕਮੇ ਆਵੈ ਹੁਕਮੇ ਜਾਏ ਹੁਕਮੇ ਰਹੇ ਸਮਾਈ। ਉਹਨੂੰ ਇਹ ਸਮਝ ਆਇਆ ਕਿ ਸਾਰੇ ਹੁਕਮ ਵਿੱਚ ਆਏ ਆ, ਹੁਕਮ ਵਿੱਚ ਹੀ ਰਹਿੰਦੇ ਹੈਗੇ ਤਾਂ ਹੁਕਮ ਵਿੱਚ ਹੀ ਅਖੀਰ ਵਿੱਚ ਸਮਾ ਜਾਣਾ ਹੈ। ਇਹ ਭੁਲੇਖੇ ਕਰਕੇ, ਭਰਮ ਕਰਕੇ, ਇਲੂਜ਼ਨ ਕਰਕੇ ਆਪਾਂ ਇੱਕ ਦੂਸਰੇ ਨਾਲ ਲੜਾਈ ਝਗੜਾ ਕਰਦੇ ਹਾਂ, ਚਿੰਤਾਵਾਂ ਕਰਦੇ ਹਾਂ, ਦੁਖੀ ਰਹਿੰਦੇ ਹਾਂ ਅਗਿਆਨਤਾ ਕਰਕੇ। ਅਸਲੀਅਤ ਤਾਂ ਇਹ ਹੈ ਕਿ ਜੋ ਤੁਧ ਭਾਵੈ ਸਭ ਸੱਚ ਹੈ। ਹੁਣ ਜਿਸ ਤਰ੍ਹਾਂ ਵੀ ਕਿਸੇ ਨੂੰ ਭਾਉਂਦਾ ਹੈ, ਜੇ ਕਿਸੇ ਨੂੰ ਝੂਠ ਚੰਗਾ ਲੱਗਦਾ ਤਾਂ ਝੂਠਾ ਹੈਗਾ, ਜੇ ਸੱਚ ਨੂੰ ਲੱਗਦਾ ਤਾਂ ਉਹ ਸੱਚ ਸੱਚ ਹੈਗਾ, ਸੱਚ ਵਿੱਚ ਸਮਾ ਜਾਂਦਾ ਹੈ। ਜਿਹੜਾ ਸੱਚ ਨੂੰ ਸਮਝ ਲਏਗਾ, ਸੱਚ ਅਨੁਸਾਰ ਹੀ ਹੋ ਜਾਏਗਾ, ਉਹ ਜਨਮ ਮਰਨ ਤੋਂ ਨਿਕਲ ਜਾਏਗਾ ਬਾਹਰ। ਪਰ ਜਿਹੜਾ ਸੱਚ ਨੂੰ ਨਹੀਂ ਲਏਗਾ ਤੇ ਉਹ ਮੁੜ ਮੁੜ ਇੱਥੇ ਜਨਮ ਧਾਰਨ ਕਰਦਾ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।